ਸਾਡੇ ਘਰੇ ਬੀਤੀ ਰਾਤ ਹਮਲਾ ਹੋਇਆ ਆ ਔਰ ਉਹ ਹਮਲਾ ਕਰਵਾਇਆ ਗਿਆ ਮੇਰੀ ਜਠਾਣੀ ਜਸਬੀਰ ਵੱਲੋਂ। ਬਾਕੀ ਉਹਨਾਂ ਨੇ ਸਾਡੇ ਘਰੇ ਆਣ ਕੇ ਖੂਨ ਖਰਾਬਾ ਕੀਤਾ, ਮੇਰੇ ਹਸਬੈਂਡ ਦੇ ਸੱਟ ਲਾਈ ਆ। ਅਸੀਂ ਸਾਡੇ ਘਰੇ ਦੇਖ ਸਕਦੇ ਹੋ, ਅੰਦਰ ਖੂਨ ਖਰਾਬਾ ਹੈ, ਤੁਸੀਂ ਸਭ ਕੁਝ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਨੇ ਜ਼ਖਮ ਕੀਤੇ। ਸੱਟ ਮੇਰੇ ਹਸਬੈਂਡ ਦੇ ਲੱਗੀ ਆ, ਬਾਕੀ ਮੇਰੇ ਬੱਚੇ ਵੀ ਵਿੱਚੇ ਸੀਗੇ। ਮੈਂ ਆਪਣੇ ਬੱਚਿਆਂ ਨੂੰ ਬਚਾਇਆ, ਪੂਰੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਸਾਰੇ ਮੈਂਬਰਾਂ ਨੂੰ ਕਵਰ ਕੀਤਾ ਜਾਵੇ ਔਰ ਉਹਨੇ ਜਨਾਨੀਆਂ ਨੂੰ ਵੀ ਕੁੱਟਣ ਦੀ ਕੋਸ਼ਿਸ਼ ਕੀਤੀ। ਹਾਂਜੀ, ਮੇਰਾ ਨਾਮ ਮਨਿੰਦਰ ਕੌਰ ਜੀ ਅਤੇ ਸਾਡੇ ਘਰੇ ਬੀਤੀ ਰਾਤ ਹਮਲਾ ਹੋਇਆ ਆ ਔਰ ਉਹ ਹਮਲਾ ਕਰਵਾਇਆ ਗਿਆ ਮੇਰੀ ਜਠਾਣੀ ਜਸਬੀਰ ਵੱਲੋਂ, ਜਸਬੀਰ ਕੌਰ ਵੱਲੋਂ। ਬਾਕੀ ਉਹਨਾਂ ਨੇ ਸਾਡੇ ਘਰੇ ਆਣ ਕੇ ਖੂਨ ਖਰਾਬਾ ਕੀਤਾ, ਮੇਰੇ ਹਸਬੈਂਡ ਦੇ ਸੱਟ ਲਾਈ ਆ। ਅਸੀਂ FIR ਵੀ ਕਰਵਾਈ ਆ, ਪੁਲਿਸ ਦੀ ਹੈਲਪ ਵੀ ਕੀਤੀ, ਲੇਕਿਨ ਉਹਨਾਂ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਦਾ ਸਹਾਰਾ ਲਿਆ ਆ। ਠੀਕ ਹੈ ਜੀ। ਅਤੇ ਬਾਕੀ ਤੁਸੀਂ ਸਾਡੇ ਘਰੇ ਦੇਖ ਸਕਦੇ ਹੋ, ਅੰਦਰ ਖੂਨ ਖਰਾਬਾ ਹੈ, ਤੁਸੀਂ ਸਭ ਕੁਝ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਨੇ ਜ਼ਖਮ ਕੀਤੇ ਅਤੇ ਸਾਡੇ ਘਰੇ ਜਿਹੜੀ ਵਾਰਦਾਤ ਹੋਈ ਆ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿਹਦੇ ਕਿਹਦੇ ਸੱਟ ਲੱਗੀ ਹੈ?
ਸੱਟ ਮੇਰੇ ਹਸਬੈਂਡ ਦੇ ਲੱਗੀ ਆ, ਬਾਕੀ ਮੇਰੇ ਬੱਚੇ ਵੀ ਵਿੱਚੇ ਸੀਗੇ। ਮੈਂ ਆਪਣੇ ਬੱਚਿਆਂ ਨੂੰ ਬਚਾਇਆ, ਪੂਰੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਸਾਰੇ ਮੈਂਬਰਾਂ ਨੂੰ ਕਵਰ ਕੀਤਾ ਜਾਵੇ ਔਰ ਉਹਨੇ ਜਨਾਨੀਆਂ ਨੂੰ ਵੀ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਉਸ ਬੰਦੇ ਨੇ। ਪਿੰਦਰ ਆ ਉਹਦਾ ਨਾਮ, ਠੱਠੀਆਂ ਤੋਂ ਨੇ ਉਹ।
ਤੁਹਾਡੇ ਹਸਬੰਡ ਕਿੱਥੇ ਨੇ ਇਸ ਟਾਈਮ?
ਮੇਰੇ ਹਸਬੈਂਡ ਇਸ ਟਾਈਮ ਬਾਬਾ ਬਕਾਲਾ ਸਿਵਲ ਹਸਪੀਟਲ ਨੇ।
ਪੁਲਿਸ ਨੂੰ ਤੁਸੀਂ ਜਿਹੜੀ ਇਤਲਾਹ ਦਿੰਦੇ ਹੋ, ਪੁਲਿਸ ਦਾ ਕੀ ਕਹਿਣਾ ਵਾ?
ਪੁਲਿਸ ਦਾ ਇਹੀ ਕਹਿਣਾ, ਪੁਲਿਸ ਨੂੰ ਅਸੀਂ 112 ਨੰਬਰ 'ਤੇ ਕਾਲ ਕੀਤੀ ਆ, ਲੇਕਿਨ ਉਹਨਾਂ ਨੇ ਅੱਜ ਤੱਕ ਸਾਡਾ ਕੋਈ ਜਵਾਬ ਨਹੀਂ ਦਿੱਤਾ।
ਕਿੰਨੇ ਘੰਟੇ ਹੋ ਚੁੱਕੇ ਨੇ?
ਇਹ ਬੀਤੀ ਰਾਤ ਦੀ ਗੱਲ ਹੈ, ਕਮ ਸੇ ਕਮ ਇਸ ਚੀਜ਼ ਨੂੰ 11 ਵਜੇ ਦਾ ਟਾਈਮ ਸੀਗਾ, ਰਾਤ ਦੇ 11 ਵਜੇ ਤੋਂ।
ਦਿਨ ਦਾ ਵੀ ਕਾਫੀ ਜਿਹੜਾ ਲੰਮਾ ਸਮਾਂ ਹੋ ਚੁੱਕਾ ਹੈ ਤੇ ਦਿਨ ਦੇ ਵੀ ਜਿਹੜੇ ਨੇ 1 ਵਜੇ ਦੇ ਕਰੀਬ ਹੋ ਚੁੱਕਾ ਹੈ।
ਹਾਂਜੀ।
ਕੀ ਲੱਗਦਾ ਪੁਲਿਸ ਦੀ ਹੁਣ ਤੱਕ ਤੁਹਾਨੂੰ ਕਾਲ ਜਾਂ ਕੋਈ ਪੁਲਿਸ ਦਾ ਆਉਣਾ ਹੁੰਦਾ ਇੱਥੇ?
ਪੁਲਿਸ ਦਾ ਅਜੇ ਤੱਕ ਸਾਨੂੰ ਕੋਈ ਵੀ ਨਹੀਂ ਮੈਸੇਜ ਜਾਂ ਕੋਈ ਕਾਲ ਨਹੀਂ ਆਈ ਹੈਗੀ।
ਕੀ ਕੀ ਮੰਗ ਕਰਦੇ ਹੁਣ ਤੁਸੀਂ?
ਅਸੀਂ ਉਹ ਮੰਗ ਕਰਦੇ ਹਾਂ ਕਿ ਉਸ ਇਨਸਾਨ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜਾ ਉਹ ਹਰ ਜਗ੍ਹਾ ਆਣ ਕੇ ਇੱਥੇ ਗੁੰਡਾਗਰਦੀ ਕਰਦਾ ਹੈ।
ਤੁਹਾਡੇ ਕੋਲ ਕੋਈ ਕੈਮਰੇ ਦੀ ਫੁਟੇਜ ਹੈ ਜਦੋਂ ਘਰ ਦੇ ਵਿੱਚ ਐਂਟਰ ਹੁੰਦੇ?
ਹਾਂਜੀ, ਸਾਡੇ ਕੋਲ CCTV camera ਤਾਂ ਨਹੀਂ, ਲੇਕਿਨ ਅਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਸਾਰੀ ਬਣਾਈ ਹੋਈ ਹੈ।
ਉਹ 'ਚ ਸਰ ਉਹਨਾਂ ਨੇ ਨਾ ਹਸਪਤਾਲ ਬਾਬਾ ਬਕਾਲੇ ਦਾਖਲ ਹੋਏ ਨੇ, ਉਹਨਾਂ ਦੇ ਬਿਆਨ ਲੈ ਰਹੇ ਆ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਪਰ ਧਿਰ ਦਾ ਕਹਿਣਾ ਹੈ ਕਿ ਹਜੇ ਤੱਕ ਜਿਹੜਾ 4 ਦੇ ਕਰੀਬ ਜਿਹੜਾ ਟਾਈਮ ਹੋ ਚੁੱਕਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਹੋਈ ਸਕੀ।
ਨਹੀਂ ਨਹੀਂ, ਬਿਆਨ ਲਿਖ ਲਏ ਉਹਨਾਂ ਦੇ ਸਰ, ਬਿਆਨ ਲਿਖ ਲਏ। ਉਹ ਡਾਕਟਰ ਸਾਹਿਬ ਨੇ ਰਿਜ਼ਲਟ ਕੱਟ ਕੇ ਦੇਣਾ ਹੁੰਦਾ, MLR ਕੱਟਣੀ ਹੁੰਦੀ ਹੈ। ਉਹ MLR ਕੱਟਣ ਤੇ ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਜਿਹੜੇ ਕਥਿਤ ਦੋਸ਼ੀ ਵੱਲੋਂ ਜਿਹੜਾ ਬੜੀ ਬੇਰਹਿਮੀ ਨਾਲ ਜਿਹੜਾ ਦਾਤਰ ਦੇ ਨਾਲ ਉਹਨਾਂ ਨੂੰ ਵੱਢਿਆ ਗਿਆ, ਜਿਹਨਾਂ ਕਿ ਉਹਨਾਂ ਦੀ ਵੀਡੀਓ ਵੀ ਉਹਨਾਂ ਦੇ ਹੱਥ ਵਿੱਚ ਹੈਗੀ ਆ, ਘਰ ਦੇ ਵਿੱਚ ਵੀ ਜਿਹੜਾ ਖੂਨ ਦੇ ਨਾਲ ਲੱਥਪੱਥ ਹੁੰਦੇ ਆ, ਕੀ ਕਹਿਣਾ ਤੁਹਾਡਾ?
ਜੋ ਵੀ ਦੋਸ਼ੀ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਕੀ ਕਹਿ ਸਕਦੇ ਹੋ ਕਿ ਹੁਣ ਤੱਕ ਜਿਹੜਾ ਸਮਾਂ ਜਿਹੜਾ ਕਾਫੀ ਹੋ ਚੁੱਕਾ ਹੈ ਤਾਂ ਜਿਹੜੇ ਧਿਰ ਆ ਉਸ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਪੁਲਿਸ ਉਹ ਸੁਣਵਾਈ ਨਹੀਂ ਕਰ ਰਹੀ। ਕੀ ਲੱਗਦਾ ਪੁਲਿਸ ਦੀ ਨਾਕਾਮੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ?
ਨਹੀਂ ਨਹੀਂ, ਪੂਰੀ ਸੁਣਵਾਈ ਹੋਊਗੀ ਜੀ, ਕਿਸੇ ਨੂੰ ਹਰ ਬੰਦੇ ਨੂੰ ਇਨਸਾਫ ਮਿਲੂਗਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਜਿਹਨੇ ਵੀ ਵਾਧਾ ਕੀਤਾ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ।